Lambro India blog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਜਗਜੀਤ ਸਿੰਘ ਲਾਂਬਾ, ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤਾਂ ਅੱਜ ਆਪਣੀ ਫੈਕਟਰੀ 'ਚ ਥੋੜ੍ਹੇ ਜਿਹੇ ਬੰਦੇ ਘੱਟ ਆਏ ਹੋਏ ਸੀਗੇ ਤੇ ਇੱਧਰ ਜਿਹੜਾ ਆਪਣਾ ਮੋੜ ਮੜਾਈ ਦਾ ਕੰਮ ਚੱਲ ਰਿਹਾ, ਬੈਂਡਿੰਗ ਪ੍ਰੈਸ ਤੇ ਗੁਰਨਾਮ ਹੋਰੀ ਮੋੜ ਮੜਾਈ ਕਰ ਰਹੇ ਡਾਲਿਆਂ ਦੀ। ਤਾਂ ਅੱਜ ਸਵੇਰੇ ਦੇ ਮੋੜ ਮੜਾਈ ਕਰਨ ਲੱਗ ਰਹੇ, ਕਿਉਂਕਿ ਜਿੰਨੇ ਲੱਗ ਗਿਆ ਉਹ ਰੈਡੀ ਕਰ ਲਾਂਗੇ, ਫਿਰ ਆਰਡਰ ਕਰਨਾ ਹੁੰਦਾ ਤਾਂ ਮਿੰਟੋ ਮਿੰਟੀ ਫਿਰ ਆਪਣਾ ਤਿਆਰ ਹੋ ਜਾਂਦੇ, ਤਾਂ ਆਪਾਂ ਨੂੰ ਬਾਹਲਾ ਜਿਹੜਾ ਟਾਈਮ ਉਹ ਵੇਟ ਨਹੀਂ ਕਰਨਾ ਪੈਂਦਾ। ਤੇ ਕੱਲ੍ਹ ਨੂੰ ਇਹਦੇ ਕਰਾਹੇ ਵੀ ਮੋੜਨੇ ਪਏ, ਕਿਉਂਕਿ ਇਹ ਕਰਾਹੇ ਆਪਾਂ ਦੇਣੇ ਅੱਠ ਫੁੱਟੇ, ਤਾਂ ਇਹ ਵੜ ਗਏ ਆਪਣੇ। ਇਹ ਵੀ ਆਪਾਂ ਮਤਲਬ ਅੱਜ ਇਹ ਜਦੋਂ ਫ੍ਰੀ ਹੋ ਜਾਣਗੇ ਉਦੋਂ ਬਾਅਦ ਮੋੜਾਂਗੇ। ਤਾਂ ਉਦੋਂ ਬਾਅਦ ਇੱਧਰ ਆਪਣੀ ਪਲਾਜ਼ਮਾ ਚੱਲ ਰਹੀ ਹੈ। ਪਲਾਜ਼ਮਾ ਤੇ ਆਪਣਾ ਲੇਵਲਰ ਦਾ ਜਿਹੜਾ ਕੰਮ ਹੈ ਉਹ ਕੰਟੀਨਿਊ ਚੱਲੀ ਜਾ ਰਿਹਾ ਹੈ। ਤੇ ਇਹ ਆਪਣਾ ਆਰਡਰ ਹੈ ਛੇ ਪੀਸਾਂ ਦਾ ਕਿਸੇ ਬੰਦੇ ਦਾ, ਉਹਨੂੰ ਕ੍ਰੋਕੋਡਾਈਲ ਪਲੱਸ ਮਾਡਲ ਹੈ ਜਿਹੜਾ ਆਪਾਂ ਉਹ ਦਿੰਦੇ ਹੁੰਦੇ ਹਾਂ ਬਣਾ ਕੇ, ਕਿਉਂਕਿ ਉਹ ਉਸੇ ਦਾ ਸਪੈਸ਼ਲ ਹੀ ਹੈ ਮਾਡਲ। ਇਹ ਮੈਂ ਤੁਹਾਨੂੰ ਫੋਟੋ ਵੀ ਲਾ ਦੇਣੀ ਹੈ ਵੀ ਕ੍ਰੋਕੋਡਾਈਲ ਪਲੱਸ ਮਾਡਲ ਕਿਹੜਾ ਸਾਡਾ। ਤੇ ਪਿੱਛੇ ਲਾਈਟਾਂ ਲਾਈਆਂ ਹੁੰਦੀਆਂ ਤੇ ਜਿਰਾਫ ਤੋਂ ਇਹ ਨਿਚਲਾ ਮਾਡਲ ਹੈ। ਹਾਂ, ਤੇ ਉਸ ਤੋਂ ਬਾਅਦ ਆਪਣਾ ਜਿਹੜਾ ਇਹ ਅਗਲੇ ਆਪਾਂ ਕਰਾਹੇ ਕਰੂਹੇ ਵਗੈਰਾ ਹੋ ਗਿਆ, ਚੱਲੀ ਜਾਊਗਾ ਕੰਮ। ਇਹਦੇ ਵਿੱਚ ਮੈਨੂਅਲ ਮਾਸਕ ਵੀ ਪਾ ਰੱਖੇ। ਕਰਾਹਿਆਂ ਦਾ ਤਾਂ ਜਿਹੜਾ ਕੰਮ ਹੈ ਹੁਣ ਲਗਭਗ ਚੱਲ ਹੀ ਪੈਣਾ, ਕਿਉਂਕਿ ਸੀਜ਼ਨ ਆ ਗਿਆ ਹੁਣ, ਜਿਵੇਂ ਪੁਰਾਣੇ ਵੀ ਵਿਕਣੇ ਸ਼ੁਰੂ ਹੋ ਜਾਣਗੇ, ਨਵੇਂ ਵੀ ਵਿਕਣੇ ਸ਼ੁਰੂ ਹੋ ਜਾਣਗੇ ਤੇ ਚੱਲੀ ਜਾਣਾ ਉਹਦਾ ਕੰਮ। ਤੇ ਜਿਹੜੇ ਭਰਾ ਆਪਣੇ ਖਰੀਦਣਾ ਚਾਹੁੰਦੇ ਆ ਕਰਾਹੇ, ਉਹ ਆਪਣੇ ਨਾਲ ਸੰਪਰਕ ਵੀ ਕਰ ਸਕਦੇ ਆ। ਜਿਹੜਾ ਆਪਾਂ ਕਰਾਹਾ ਮੋੜ ਲੇਵਲਰ ਦਾ ਮੋੜਨਾ ਉਹ ਇਸੇ ਮਸ਼ੀਨ ਤੇ ਹੁੰਦਾ। ਤੇ ਹੁਣ ਜਨਰੇਟਰ ਦਾ ਜਿਹੜਾ ਡਾਲਾ ਮੋੜ ਆਪਾਂ ਥੱਲੋਂ ਚੌਰਸ ਰੱਖਦੇ ਆ, ਇਹ ਇਹ ਬਹੁਤ ਮਜ਼ਬੂਤੀ ਰਹਿੰਦੀ ਹੈ ਇਹਦੇ ਨਾਲ। ਗੋਲਾ ਜਿਹੜਾ ਉਹ ਜਲਦੀ ਬੈਂਡ ਹੋ ਜਾਂਦਾ, ਬੈਂਡ ਨਹੀਂ ਹੁੰਦਾ। ਆਪਾਂ ਕੱਦੂ ਕੁੱਦੂ ਦੇ ਵਿੱਚ ਬਣਾਉਂਦੇ ਆ ਤਾਂ ਉਦੋਂ ਆਪਣਾ ਇਹ ਬੈਂਡ ਨਹੀਂ ਹੁੰਦਾ। ਇੱਧਰ ਆਪਣੇ ਗੁਰਜੰਟ ਸਿੰਘ ਲੱਗ ਰਹੇ ਆ। ਨਹੀਂ ਉਹਨੇ ਹੈ ਬਣਾ ਦੇ ਤਾਂ ਮਿੰਟੋ ਮਿੰਟ ਕੰਮ ਹੋ ਜਾਇਆ ਕਰੂਗਾ, ਤੇ ਨਾਲੇ ਉਹਦਾ ਬੈਂਡ ਸਹੀ ਰਿਹਾ ਕਰੂਗਾ, ਵੱਧ ਘੱਟ ਨਹੀਂ ਪੈਂਦਾ। ਮੈਚ ਕਰ ਕਰਕੇ ਪਾਈ ਜਾਂਦਾ, ਮੈਚ ਕਰ ਕਰਕੇ ਪਾਈ ਜਾਂਦਾ, ਰਲਾਉਣਾ ਨਾਲ ਵਾਲੇ ਨੂੰ ਪੱਤੀ।
ਆ ਉਹਨੂੰ ਕਹਿ ਦੇ ਭਾਜੀ ਆਏ ਨੀ ਗੇ, ਛੁੱਟੀ ਮਾਰ ਗਏ ਬੜਾ ਇਹਨਾਂ ਨੇ। ਤੇ ਜਿਹੜਾ ਮੈਂ ਤੁਹਾਨੂੰ ਕਰਾਹਾ ਕਹਿੰਦਾ ਸੀਗਾ, ਉਹਦੇ ਗਾਟੇ ਤੇ ਉਹਦਾ ਬੈਕ ਡੋਲੂ ਇਹ ਹੈ, ਇਹ ਰੈਡੀ ਹੋ ਗਿਆ। ਇਹ ਵੱਡੀਆਂ ਲਾਈਟਾਂ ਤੇ ਰਿਫਲੈਕਟਰ ਲੱਗ ਜਾਂਦੇ ਆ ਇਹਦੇ। ਇਹ ਆਪਣੇ ਚਾਰ ਪ੍ਰਕਾਰ ਦੇ ਆਪਣੇ ਮਾਡਲ ਹੁੰਦੇ ਆ ਤੇ ਚਾਰੇ ਪ੍ਰਕਾਰ ਦੇ ਆਪਣੇ ਮਾਡਲ ਆ ਜਿਹੜੇ ਉਹ ਬਹੁਤ ਵਧੀਆ ਚੱਲਦੇ ਆ, ਉਹਨਾਂ 'ਚ ਕੋਈ ਦਿੱਕਤ ਵੀ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ। ਗੁਰਜੰਟ ਸਿੰਘ ਬੋਰਡ ਲੱਗਿਆ ਹੋਇਆ ਪੱਤੀਆਂ ਰੂਟਾਵੇਟਰ ਦਾ, ਕਿਉਂਕਿ ਰੂਟਾਵੇਟਰ ਦੇ ਸਪੇਅਰ ਪਾਰਟ ਥੋੜ੍ਹੇ ਜਿਹੇ ਬਣ ਕੇ ਰਹਿ ਜਾਣਗੇ ਤਾਂ ਫਿਰ ਮੌਕੇ ਤੇ ਦਿੱਕਤ ਨਹੀਂ ਆਉਂਦੀ। ਤਾਂ ਕੁਛ ਬੰਦਿਆਂ ਨਾਲ ਆਪਾਂ ਹੋਰ ਵੀ ਅਪਰੋਚ ਕਰੀਏ ਵੀ ਉਹ ਆਪਣੇ ਨਾਲ ਸੀਜ਼ਨ ਲਵਾਉਣਗੇ, ਆ ਜਾਣਗੇ ਤੇ ਉਹ ਦੇਖਦੇ ਹਾਂ ਆਪਾਂ ਵੀ ਕੈ ਬੰਦੇ ਆਉਂਦੇ ਆ, ਹਨਾ। ਇੱਧਰ ਆਪਣਾ ਜਿਹੜਾ ਆਪਣੇ ਝੂਲੇ ਵੀ ਦੋ ਪ੍ਰਕਾਰ ਦੇ ਲੱਗਦੇ ਆ। ਇੱਕ ਝੂਲਾ ਤਾਂ ਆਪਣਾ ਨਾਰਮਲ ਲੱਗਦਾ ਲੱਗਦਾ, ਇੱਕ ਆਪਾਂ ਓਲਡ ਮਾਡਲ ਵੀ ਹੈ ਹੈਵੀ ਡਿਊਟੀ, ਉਹ ਇਹ ਹੈਵੀ ਡਿਊਟੀ 'ਚ ਹੈ। ਬਣਾ ਲਿਆ ਕਿ ਕਰ ਲਿਆ ਸਹੀ ਉਹ ਫਰਮਾ?
ਹਾਂ ਜੀ, ਮਾਰ ਕੇ ਦੱਸ।
ਨਹੀਂ ਕਰਿਆ ਸਹੀ?
ਹਾਂ।
ਤੇ ਫਿਰ ਤੈਨੂੰ ਪਹਿਲਾਂ ਨਹੀਂ ਪਤਾ ਹੁੰਦਾ ਵੀ ਮੈਂ ਸਹੀ ਤਰੀਕੇ ਨਾਲ ਕੰਮ ਕਰਾਂ?
ਉਹ ਜੀ ਡੇਟਾ ਲੱਗ ਗਿਆ ਸੀ।
ਤੇ ਫਿਰ ਸਿੱਧਾ ਕੌਣ ਕਰੂ? ਜਦੋਂ ਟੇਢੇ ਹੀ ਕਰਤਾ ਫਿਰ ਫਰਮੇ ਦਾ ਫਾਇਦਾ ਕੀ ਹੈ? ਦਿਖਾ ਤੈਨੂੰ। ਹੁਣ ਸਹੀ ਆ ਉਹਦਾ?
ਹਾਂ, ਹੁਣ ਤਾਂ ਸਹੀ ਹੁੰਦਾ ਜੀ।
ਆਪਾਂ ਪੱਟੀ ਜੀ ਪੱਟ ਕੇ ਸਾਈਡ ਤੇ ਕਰਦੀ ਉਹਨੂੰ ਹੈ। ਫਿਰ ਇਹਦੇ ਵਿੱਚੋਂ ਇਹ ਇਸੇ ਨਾਲ ਹੀ ਐਕਸਲ ਤੇ ਲਾਇਆ, ਇਹਦੇ ਨਾਲ ਹੀ ਫਿਰ ਦੇਖੀ ਫਿੱਟ ਆਉਂਦਾ ਸਹੀ ਹੈ। ਹਾਂ, ਫਿਰ ਆ ਗਿਆ ਦਿਮਾਗ ਨਾਲ ਦੀ ਨਾਲ ਕੰਮ। ਫਿਕਚਰ ਬਣਾਇਆ ਸੀਗਾ, ਉਹ ਫਿਕਚਰ ਥੋੜਾ ਜਿਹਾ ਪ੍ਰੋਬਲਮ ਸੀ, ਦੋ ਤਿੰਨ ਵਾਰੀ ਚ ਬਣਾਇਆ, ਟਾਈਮ ਲੱਗ ਗਿਆ ਨਿਸ਼ਾਨੀ ਮਾਰਨ ਨੂੰ। ਤੇ ਇੱਧਰ ਰਾਜੂ ਦਾ ਬਣਾ ਗਿਆ ਸਾਰੀਆਂ ਉਹ ਟੂਲ ਬਾਕਸ ਬਣਾ ਕੇ ਰਾਜੂ ਫਿਰ ਉਹਦਾ। ਹਾਂਜੀ, ਇੱਕ ਇਹ ਆਪਣਾ ਬ੍ਰੌਡਕਾਸਟ ਹੋ ਗਿਆ ਰੈਡੀ, ਇਹ ਵੀ ਆਪਾਂ ਡਿਲੀਵਰ ਕਰਨਾ। ਤੇ ਵੱਡੇ ਗੇਅਰ ਦੇ ਵਿੱਚ ਹੈ, ਇਹ ਵੱਡੇ ਗੇਅਰ ਦੇ ਵਿੱਚ ਹੈ। ਸੱਠ ਫੁੱਟ ਤੱਕ ਇਹ ਖਾਦ ਪਾਉਂਦੀ ਹੈ ਆਪਣੀ ਇਹ। ਜੇ ਕਿਸੇ ਨੇ ਵੀ ਲੈਣੀ ਹੋਵੇ ਇਹਦੇ ਨਾਲ, ਇਹਦੇ ਵਾਸਤੇ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਬਾਕੀ ਆਪਣਾ ਗਿਆਨੀ ਜੀ ਮਹਾਰਾਜ ਲੱਗ ਰਹੇ ਨੇ ਟਾਇਰ ਫਿੱਟ ਕਰਨ। ਹੋ ਗਏ ਚਾਰੇ ਫਿੱਟ ਉਹਦੇ? ਆ ਇੱਕ ਦਾ ਅੱਡ ਤਾਂ ਨਹੀਂ ਹੋ ਗਿਆ?
ਐਮ ਆਰ ਐਫ ਹੈ ਜੀ।
ਹਾਂ, ਨਹੀਂ ਗੁੱਡੀਅਰ ਦਾ ਹੈ ਨਹੀਂ ਸੀਗਾ ਕੋਈ?
ਬਸ ਐਵੇਂ ਨਹੀਂ ਜੀ।
ਤੇ ਫੇਰ ਯਾਰ ਇਹਦਾ ਜਾਂ ਫਿਰ ਇੱਕ ਹੋਰ ਪਾ ਦੇ ਐਮ ਆਰ ਐਫ ਦਾ। ਤੇ ਆਪਣਾ ਪੁਰਾਣਾ ਕਰਾਹਾ ਸੀ ਜਿਹੜਾ, ਇਹ ਰੈਡੀ ਹੋ ਜੂ ਅੱਜ। ਬਾਕੀ ਉਸ ਤੋਂ ਬਾਅਦ ਆਪਾਂ ਜਿਹੜਾ ਨਵੇਂ ਕਰਾਹੇ ਫਿਟਿੰਗ ਸ਼ੁਰੂ ਕਰਾਂਗੇ। ਲਓ ਜੀ, ਹੁਣ ਆਪਾਂ ਮੋੜਨ ਜਾ ਰਹੇ ਹਾਂ ਕਰਾਹੇ, ਜਿਹੜੇ ਕਿ ਅੱਠ ਐਮ ਐਮ ਦੇ ਅੱਠ ਫੁੱਟੇ ਦੇਖ ਸਕਦੇ ਹੋ। ਹੁਣ ਆਪਣੇ ਬੰਦੇ ਇਹਨੂੰ ਮੋੜਨਗੇ, ਕਾਫੀ ਜ਼ੋਰ ਲੱਗਦਾ ਇਹਨੂੰ ਮੋੜਨ ਲੱਗਿਆ ਨੂੰ। ਹੂੰ ਲਓ ਬਈ, ਹੈ ਅੱਛਾ, ਜ਼ੋਰ ਲਗਾ ਕੇ ਹੈ।
ਨਹੀਂ ਨਹੀਂ, ਇਹ ਤਾਂ ਕਿਵੇਂ ਬਾਲਟੇ ਪਾਉਣਾ ਉਹ।
ਦੇਖਦੇ ਹਾਂ ਆਪਣੀ ਪ੍ਰੈਸ ਦਾ ਕੀ ਸਟੇਟਸ ਹੈ। ਫੋਰਮੈਨ ਦੱਸੂਗਾ ਇਹਨਾਂ ਨੂੰ। ਫੋਰਮੈਨ ਦੀ ਸਕੀਮ ਫੇਲ ਹੋ ਗਈ, ਤੜਕੇ ਸਕੀਮ ਦੁਬਾਰੇ ਕਾਮਯਾਬ ਕਰਾਂਗੇ, ਖਾ ਪੀ ਕੇ ਆਵਾਂਗੇ ਕੁਝ ਨਾ ਕੁਝ ਸਮਾਨ। ਤੇਰੇ ਇਹਦਾ ਇਹਦੇ ਤੇ ਮਸ਼ੀਨ ਦਾ ਜ਼ੋਰ ਬਹੁਤ ਲੱਗਦਾ। ਤੇਰੇ ਰਾਜੂ ਹੁਣ ਤਾਂ ਨਹੀਂ ਵਿਚਾਲੇ ਚਮਕਦੀ। ਬੈਂਡ ਸਹੀ ਨਹੀਂ ਪੈਂਦਾ ਸੀਗਾ, ਤਾਂ ਕਰਕੇ ਇਹਨੂੰ ਸੈਟਿੰਗ ਕਰੀ ਆ। ਹੁਣ ਦੇਖਦੇ ਹਾਂ। ਲਓ ਜੀ, ਇਹ ਆਪਣਾ ਬੈਂਡ ਪੈ ਰਿਹਾ ਇਹਨੂੰ। ਹੈਂ, ਹੋਰ ਵੀ ਪਰਾਂ ਰੱਖੋ ਥੋੜਾ ਜਿਹਾ ਹੋਰ। ਲਓ ਜੀ, ਬੈਂਡ ਓਕੇ ਹੋ ਗਿਆ। ਹੁਣ ਹੁਣ ਆ ਗਈ ਦੂਸਰੇ ਬੈਂਡ ਦੀ ਵਾਰੀ। ਪਾ ਦੇ ਜ਼ੋਰ ਦੀ ਦੱਬ ਕੇ। ਦੂਸਰਾ ਬੈਂਡ ਵੀ ਓਕੇ ਹੋ ਗਿਆ ਲੱਗਦਾ, ਚੈੱਕ ਕਰਦੇ ਹਾਂ। ਦੂਸਰਾ ਬੈਂਡ ਵੀ ਓਕੇ ਹੋ ਗਿਆ। ਹੁਣ ਆਪਾਂ ਪਾਵਾਂਗੇ ਤੀਸਰਾ ਬੈਂਡ। ਤੀਸਰੇ ਦੀ ਦੱਬਤੀ ਕਿੱਲੀ, ਥੋੜਾ ਜਿਹਾ ਫਰਕ ਰਹਿ ਗਿਆ।
ਲਓ ਜੀ, ਇਹ ਵੀ ਚੈੱਕ ਕਰ ਲਿਆ, ਇਹ ਵੀ ਓਕੇ ਹੋ ਗਿਆ। ਹੁਣ ਹੁਣ ਲਾਸਟ ਬਲ, ਹੁਣ ਇਹ ਆਪਾਂ ਲਾਸਟ ਬਲ ਤੇ ਸੈੱਟ ਕਰਾਂਗੇ, ਲਾਸਟ ਬਲ ਪਾਵਾਂਗੇ। ਲਓ ਵੀ, ਲਾਸਟ ਬਲ ਵੀ ਕਹਿੰਦੇ ਹੋ ਗਿਆ ਓਕੇ। ਹੁਣ ਗੇਜ ਨਾਲ ਚੈੱਕ ਕਰਾਂਗੇ ਇਹਨੂੰ। ਦੇਖ ਵੀ ਚੈੱਕ ਕਰਕੇ ਰਾਜੂ।
ਠੀਕ ਹੈ।
ਠੀਕ ਹੈ, ਓਕੇ ਹੋ ਗਿਆ। ਲਓ ਜੀ, ਇਸ ਤਰੀਕੇ ਨਾਲ ਕਰਾਹੇ ਵਨ ਬਾਏ ਵਨ ਜਿੰਨਾ ਢੇਰ ਪਿਆ ਇਹਨਾਂ ਨੇ ਮੋੜਨਾ। ਦੁਪਹਿਰ ਦੀ ਚਾਹ ਪੀ ਕੇ ਚਾਰ ਵਾਲੀ ਲੱਗੇ ਹੋਏ ਆ। ਜਿਹੜਾ ਕਰਾਹ ਸੀ ਆਪਾਂ ਦੇਖਿਆ ਮੋੜਦਾ, ਇਸ ਤਰੀਕੇ ਨਾਲ ਕਰਾਹ ਮੋੜੇ ਜਾਂਦੇ ਆ। ਇਸ ਤਰੀਕੇ ਨਾਲ ਫਿਰ ਆਪਾਂ ਇਹ ਜਿਹੜਾ ਮੋੜਦੇ ਰਹਾਂਗੇ, ਕਰਾਹੇ ਆਪਣੇ ਆਪ ਚੱਲਦੇ ਰਹਿਣਗੇ ਨਾ, ਤੇ ਬਾਕੀ ਵੀ ਮੁੜਦੇ ਰਹਿਣਗੇ। ਬਾਅਦ ਚ ਬੰਦਿਆਂ ਦਾ ਔਖਾ ਹੋ ਜਾਂਦਾ ਤੜਕੇ ਤੜਕੇ, ਹੁਣ ਧੁੱਪ ਧੱਪ ਜੀ ਲੱਗੀ ਹੈ ਤਾਂ ਮੁੜ ਜਾਂਦਾ ਸਹੀ, ਲੋਹੇ ਦਾ ਕੰਮ ਹੈ ਇਸ ਕਰਕੇ। ਉਹ ਤੁਹਾਡੇ ਵਾਸਤੇ ਖੁਸ਼ਖਬਰੀ ਹੈ, ਤੁਹਾਡੇ ਵਾਸਤੇ ਖੁਸ਼ਖਬਰੀ ਹੈ ਵੀ ਸਾਰੇ ਮੋੜਦੇ ਆ, ਤੜਕੇ ਔਖੇ ਹੋ ਜਾਂਦੇ ਮੋੜਦੇ।
ਹਾਂ ਵੀ ਆਈ ਮੁੜ ਜਾਣਾ ਬਾਈ, ਆਈ ਮੁੜ ਜਾਣਾ ਬਾਕੀ ਹੈ।
ਹਾਂ ਮੋੜ ਲਓ, ਆ ਸਾਰੇ ਮੋੜ ਦੋ। ਹਾਂ, ਕ੍ਰੋਕੋਡਾਈਲ ਪਲੱਸ ਆ ਜਿਹੜਾ ਉਹ ਆਪਣਾ ਕੱਟ ਗਿਆ, ਵਾਹਵਾ ਟਾਈਮ ਲੱਗ ਜਾਂਦਾ, ਤੜਕੇ ਦਾ ਲਾਇਆ ਸੀ ਸੀਟ ਤੇ ਇਹ, ਤੇ ਤਕਰੀਬਨ ਹੁਣ ਕਟਿਆ ਐਂਡ ਤੱਕ, ਪਰ ਇਹ ਕੱਟ ਗਿਆ। ਲਓ ਜੀ, ਉਸੇ ਤਰੀਕੇ ਨਾਲ ਹੁਣ ਦੂਸਰੀ ਸੀਟ ਪਜਾ ਲਈ। ਇਹ ਵਨ ਬਾਏ ਵਨ ਕਰਦੇ ਕਰਦੇ ਸਾਰੀਆਂ ਇਸ ਤਰੀਕੇ ਨਾਲ ਇਹ ਬੈਂਡ ਹੋ ਜਾਣਗੀਆਂ। ਇੱਧਰ ਇਹ ਜਿਹੜੇ ਆਪਣੇ ਫੱਟੇ ਸੀਗੇ, ਫੱਟਿਆਂ ਦੇ ਸਾਈਡਾਂ ਤੇ ਲੱਗ ਗਈਆਂ ਸਾਰੀਆਂ। ਕੀ ਕਰਨ ਡਿਆ ਮਗਰਾ, ਕਿਵੇਂ ਉਹ ਲੱਪੇ ਨੀ ਲਾਉਂਦੇ ਤੇ ਬਿਣਕੇ ਬਾਅਦ ਚਲਾਉਂਗੇ?
ਬਾਅਦ ਚ ਲਾਵਾਂਗੇ ਜਦੋਂ ਰੋਟਾਵੇਟਰ ਬਣਾ।
ਅੱਛਾ, ਜਿੰਨੇ ਵੀ ਆਪਾਂ ਰੂਟਾਵੇਟਰ ਬਣਾਉਂਦੇ ਆ ਉਹਨਾਂ ਦੇ ਗੇਅਰ ਆਪਾਂ ਆਪ ਹੀ ਅਸੈਂਬਲ ਕਰਦੇ ਆ ਸਾਰੇ, ਆਪ ਹੀ ਆਪਣਾ ਕਾਸਟਿੰਗ ਕਰਵਾਈਏ, ਸਾਰਾ ਸਾਰਾ ਕੰਮ ਆਪਣੇ ਹੱਥੀਂ ਕਰਦੇ ਆ। ਜਿਵੇਂ ਏ ਆਰ ਬੀ ਦੇ ਆਪਾਂ ਬੈਰਿੰਗ ਪਾਉਂਦੇ ਆ, ਇਹ ਆਪਣੇ ਹੋ ਰਹੇ ਆ ਫਿੱਟ। ਗੇਅਰ ਬਾਕਸ ਬੈਰਿੰਗ ਵੀ ਆਪਾਂ ਏ ਆਰ ਬੀ ਦੇ ਯੂਜ਼ ਕਰਦੇ ਆ ਇਹਨਾਂ ਦੇ ਵਿੱਚ। ਇਹ ਸ਼ਾਫਟਾਂ ਸਾਰੀਆਂ ਆਪਣੀਆਂ ਆਪਦੀਆਂ ਹੀ ਨੇ, ਆਪਦੇ ਹਿਸਾਬ ਨਾਲ ਇਹਨਾਂ ਨੂੰ ਕਰਵਾਈਦਾ, ਫਿਰ ਫਿਟਿੰਗ ਕੀਤਾ ਇਸੇ ਤਰੀਕੇ ਨਾਲ। ਇਹ ਪਲੇਟਾਂ ਨੇ ਸਾਰਾ ਰੂਟਾਵੇਟਰ ਤਾਂ ਇਹ ਨਹੀਂ ਹੈਗਾ ਵੀ ਅੱਧ ਪਚੱਧ ਸਮਾਨ ਬਾਹਰੋਂ ਹੀ ਲੈ ਕੇ ਲਾਤਾ, ਇਹ ਸਾਰਾ ਆਪਾਂ ਆਪ ਹੀ ਤਿਆਰ ਕਰਦੇ ਹਾਂ ਵਧੀਆ ਕੁਆਲਿਟੀ ਦੇ ਵਿੱਚ, ਵੀ ਆਪ ਨੂੰ ਪਤਾ ਰਹਿੰਦਾ ਵੀ ਆਪਾਂ ਨੇ ਕੀ ਕੀ ਇਹਦੇ ਵਿੱਚ ਯੂਜ਼ ਕੀਤਾ ਹੈ ਨਾ। ਨਹੀਂ ਤਾਂ ਫਿਰ ਅੱਧਾ ਹੀ ਅੱਧਾ ਹੀ ਬਾਹਰੋਂ ਲੈ ਲੈਂਦੇ ਆ, ਤਾਂ ਉਹ ਬਾਹਰੋਂ ਲੈ ਲੈ ਕੇ ਉਸ ਹਿਸਾਬ ਨਾਲ ਬਣਾਈ ਜਾਂਦੇ ਰਹਿੰਦੇ ਆ। ਤੇ ਜਿਹੜੇ ਝੂਲੇ ਨੇ ਆਪਾਂ ਹੈਵੀ ਡਿਊਟੀ ਵੀ ਤਿਆਰ ਕਰੇ ਆਪਣੇ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ।
ਇਹ ਆਪਣੇ ਨਵੇਂ ਮਾਡਲ ਦੇ ਝੂਲੇ ਤਿਆਰ ਹੋ ਰਹੇ ਆ। ਇਹਨੂੰ ਲਾ ਕੇ ਗੁੱਲੇ ਗੱਲੇ ਪਾ ਕੇ ਚੈੱਕ ਕਰ ਇਹਦੇ ਵਿੱਚ ਸਹੀ ਵੀ ਨਿਸ਼ਾਨੀਆਂ ਸਹੀ ਆ ਗਈਆਂ, ਕੋਈ ਫਰਕ ਤਾਂ ਨਹੀਂ ਪਿਆ?
ਠੀਕ ਹੈ ਜੀ, ਠੀਕ।
ਹੂੰ ਲਓ ਜੀ, ਇਹ ਹੋ ਗਿਆ ਸਾਰਾ ਆਪਣਾ ਸਿਸਟਮ ਤਿਆਰ ਗੁੱਲਿਆਂ ਦਾ। Manual power master, manual power master ਜਿਹੜਾ ਇਹ ਆਪਣੇ ਤੋਂ ਵੈਸੇ ਵੀ ਤੁਸੀਂ ਪਰਚੇਜ਼ ਕਰ ਸਕਦੇ ਹੋ। ਜੇ ਕਿਸੇ ਨੂੰ ਚਾਹੀਦਾ ਹੋਵੇ ਆਪਣੇ ਨੂੰ ਤਾਂ ਆਪਣੇ ਤੋਂ ਪਰਚੇਜ਼ ਕਰ ਸਕਦੇ ਹੋ। ਆਪਾਂ ਦੇ ਦਿੰਦੇ ਹਾਂ, ਐਕਸਟਰਾ ਵੀ ਦੇ ਦਿੰਦੇ ਹਾਂ, ਇਕੱਲਾ ਵੀ ਦੇ ਦਿੰਦੇ ਹਾਂ, ਕੰਪਲੀਟ ਵੀ ਦੇ ਦਿੰਦੇ ਹਾਂ। ਉਸੇ ਤਰੀਕੇ ਬਾਕਸ ਹੈ, ਟੂਲ ਬਾਕਸ ਵੀ ਆਪਣੇ ਰੈਡੀ ਹੋ ਗਏ। ਜੇ ਕਿਸੇ ਨੇ ਉਹ ਵੀ ਆਪਾਂ ਕਿਰਾਏ ਦੇ ਉੱਤੇ ਲਾ ਕੇ ਦੇ ਦਿੰਦੇ ਹਾਂ। ਤੇ ਐਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ ਤੇ ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਕਿਉਂਕਿ ਅੱਗੇ ਬਹੁਤ ਬਹੁਤ ਵਧੀਆ ਵਧੀਆ ਵੀਡੀਓ ਆਉਣ ਵਾਲੀਆਂ ਨੇ। ਤੇ ਲਾਈਕ ਕਰ ਲਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਜੇ ਕੋਈ ਚੀਜ਼ ਤੁਹਾਨੂੰ ਚਾਹੀਦੀ ਹੈ, ਕੋਈ ਐਪਲੀਮੈਂਟ ਬਣਾਉਣਾ, ਉਸ ਹਿਸਾਬ ਨਾਲ ਅਸੀਂ ਸਾਨੂੰ ਕੰਟੈਕਟ ਕਰ ਲਓ। ਤੇ ਬਸ ਫਿਰ ਇਹੀ ਹੈ, ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।